ਜੋ ਅੱਜ ਦੋ ਡੈਥਾਂ ਹੋਈਆਂ ਨੇ, ਉਹ ਮੇਰੇ ਪੜੋਸ 'ਚ ਨੇ, ਦੋਨੇ ਸਗੇ ਭਰਾਵਾਂ ਦੀਆਂ ਹੋਈਆਂ ਨੇ। ਅਟੈਕ ਆਇਆ, ਅਟੈਕ ਆਉਣ ਤੋਂ ਬਾਅਦ ਉਹ ਮੌਕੇ ਤੇ ਹੀ ਐਕਸਪਾਇਰ ਹੋ ਗਿਆ। ਦੂਸਰੇ ਭਰਾ ਨੂੰ ਜਦੋਂ ਪਤਾ ਲੱਗਿਆ, ਹਸਪੀਟਲ ਲੈ ਗਏ ਤਾਂ ਉਹਨੂੰ ਸਦਮਾ ਨਾ ਸਹਿੰਦੇ ਹੋਏ ਉਹਨੂੰ ਵੀ ਹਾਰਟ ਦਾ ਅਟੈਕ ਆ ਚੁੱਕਾ, ਉਹ ਵੀ ਮੌਕੇ ਤੇ ਹੀ ਐਕਸਪਾਇਰ ਹੋ ਗਏ।
ਬੁਢਲਾਡਾ ਮੰਡੀ ਦੇ ਵਿੱਚ ਜੋ ਇਹ ਭਾਣਾ ਵਾਪਰਿਆ, ਦੋ ਭਰਾ ਜੋ ਬੁਢਲਾਡੇ ਦੇ ਵਿੱਚ ਬਹੁਤ ਵੱਡੀ ਸੇਵਾ ਕਰ ਰਹੇ ਸੀ ਤੇ ਪ੍ਰਮਾਤਮਾ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਜੀ ਹਾਂ, ਪੰਜਾਬ 'ਚ ਇੱਕ ਵੱਡੀ ਮੰਦਭਾਗੀ ਘਟਨਾ ਵਾਪਰੀ ਹੈ। ਦੋ ਸਕੇ ਭਰਾਵਾਂ ਦੀ ਇਕੱਠਿਆਂ ਮੌਤ ਹੋਈ ਹੈ। ਦੋਵਾਂ ਭਰਾਵਾਂ ਦਾ ਗਮਗੀਨ ਮਾਹੌਲ 'ਚ ਇਕੱਠਿਆਂ ਹੀ ਸੰਸਕਾਰ ਵੀ ਕਰ ਦਿੱਤਾ ਗਿਆ ਹੈ। ਇਸ ਮੰਦਭਾਗੀ ਘਟਨਾ ਨੇ ਪਰਿਵਾਰ ਨੂੰ, ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇਸ ਘਟਨਾ ਨੂੰ ਦੇਖਣ ਵਾਲਾ ਹਰ ਇੱਕ ਸੁੰਨ ਹੋ ਕੇ ਰਹਿ ਗਿਆ ਹੈ। ਹਰ ਕਿਸੇ ਵੱਲੋਂ ਮੰਦਭਾਗੀ ਘਟਨਾ ਤੇ ਦੁੱਖ ਜਤਾਇਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਪਹਿਲਾਂ ਇੱਕ ਭਰਾ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਜਿਉਂ ਹੀ ਇਸ ਘਟਨਾ ਦੀ ਖਬਰ ਦੂਸਰੇ ਭਰਾ ਨੂੰ ਲੱਗੀ ਤਾਂ ਉਹ ਆਪਣੇ ਭਰਾ ਦੀ ਮੌਤ ਦਾ ਦੁੱਖ ਨਾ ਸਹਾਰ ਸਕਿਆ, ਜਿਸ ਕਰਕੇ ਉਸ ਨੂੰ ਵੀ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਵੀ ਥੋੜੇ ਸਮੇਂ ਬਾਅਦ ਹੀ ਮੌਤ ਹੋ ਗਈ। ਦੋਵਾਂ ਭਰਾਵਾਂ ਦੀ ਮੌਤ ਦੀ ਖਬਰ ਸੁਣਦਿਆਂ ਹੀ ਪੂਰੇ ਪਿੰਡ 'ਚ ਮਾਤਮ ਪਸਰ ਗਿਆ। ਬੜੇ ਹੀ ਗਮਗੀਨ ਮਾਹੌਲ 'ਚ ਦੋਵੇਂ ਇਕੱਠੇ ਭਰਾਵਾਂ ਦਾ ਸੰਸਕਾਰ ਕੀਤਾ ਗਿਆ ਹੈ। ਇਸ ਟੁੱਟੇ ਕਹਿਰ ਨੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਮ੍ਰਿਤਕ ਇਹ ਦੋਵੇਂ ਭਰਾ ਮਾਨਸਾ ਦੇ ਬੁਢਲਾਡਾ ਦੇ ਰਹਿਣ ਵਾਲੇ ਸੀ। ਇਸ ਘਟਨਾ ਤੇ ਹਰ ਕਿਸੇ ਵੱਲੋਂ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ।
ਜੋ ਅੱਜ ਦੋ ਡੈਥਾਂ ਹੋਈਆਂ ਨੇ, ਉਹ ਮੇਰੇ ਪੜੋਸ 'ਚ ਨੇ, ਦੋਨੇ ਸਗੇ ਭਰਾਵਾਂ ਦੀਆਂ ਹੋਈਆਂ ਨੇ। ਇੱਕ ਇਹ ਆਪਦੀ ਦੁਕਾਨ ਦਾ ਨੀਂਹ ਪੱਥਰ ਰੱਖਣ ਆਏ ਸੀ, ਜੋ ਬਰਨਾਲੇ ਤੋਂ ਸੁਭਾਸ਼ ਕੁਮਾਰ ਰਹਿੰਦਾ ਹੈ। ਉਹ ਨੀਂਹ ਪੱਥਰ ਰੱਖਣ ਤੋਂ ਬਾਅਦ ਉਹਨੂੰ ਇੱਕਦਮ ਹਾਰਟ ਦਾ ਅਟੈਕ ਆਇਆ। ਅਟੈਕ ਆਉਣ ਤੋਂ ਬਾਅਦ ਉਹ ਮੌਕੇ ਤੇ ਹੀ ਐਕਸਪਾਇਰ ਹੋ ਗਿਆ। ਦੂਸਰੇ ਭਰਾ ਨੂੰ ਜਦੋਂ ਪਤਾ ਲੱਗਿਆ, ਹਸਪੀਟਲ ਲੈ ਗਏ ਤਾਂ ਉਹਨੂੰ ਸਦਮਾ ਨਾ ਸਹਿੰਦੇ ਹੋਏ ਉਹਨੂੰ ਵੀ ਹਾਰਟ ਦਾ ਅਟੈਕ ਆ ਚੁੱਕਾ, ਉਹ ਵੀ ਮੌਕੇ ਤੇ ਹੀ ਐਕਸਪਾਇਰ ਹੋ ਗਏ। ਸਾਰੇ ਸ਼ਹਿਰ ਨੂੰ ਬਹੁਤ ਦੁੱਖ ਹੈ, ਸਾਰੇ ਸ਼ਹਿਰ ਦੇ ਵਿੱਚ ਰੋਸ ਹੈ। ਜੋ ਪੰਡਤ ਜੀ ਸੀ, ਇਹ ਸਾਰੇ ਬੁਢਲਾਡੇ ਮੰਡੀ ਦੇ ਪੰਡਤ ਜੀ ਸੀ, ਨਾ ਕਿ ਇਕੱਲੇ ਇੱਕ ਦੇ। ਸਾਰੇ ਮੰਦਰਾਂ ਦੇ ਵਿੱਚ 80 ਸਾਲ ਤੋਂ ਇਹ ਕੰਮ ਕਰ ਰਹੇ ਸੀ ਵੱਖ-ਵੱਖ ਮੰਦਰਾਂ ਦੇ ਵਿੱਚ। ਬਹੁਤ ਦੁੱਖ ਦੀ ਘੜੀ ਵਿੱਚ ਅਸੀਂ ਇਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ।
ਬੁਢਲਾਡਾ ਮੰਡੀ ਦੇ ਵਿੱਚ ਜੋ ਇਹ ਭਾਣਾ ਵਾਪਰਿਆ, ਦੋ ਭਰਾ ਜੋ ਬੁਢਲਾਡੇ ਦੇ ਵਿੱਚ ਬਹੁਤ ਵੱਡੀ ਸੇਵਾ ਕਰ ਰਹੇ ਸੀ ਮੰਦਰਾਂ ਦੇ ਵਿੱਚ, ਸਾਡੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਬਹੁਤ ਬਹੁਤ ਅਫਸੋਸ ਪ੍ਰਗਟ ਕੀਤਾ ਜਾਂਦਾ ਹੈ। ਪੰਡਿਤ ਜੀ ਜਿੱਥੇ ਮਿਲਦੇ ਸਨ, ਬਹੁਤ ਹੀ ਨਰਮ ਸੁਭਾਅ, ਸਾਡੀ ਸੰਸਥਾ ਨਾਲ ਵੀ ਉਹਨਾਂ ਦਾ ਬੜਾ ਪਿਆਰ ਸੀ। ਸੋ ਇਹਨਾਂ ਦੇ ਪਿਤਾ ਜੀ ਵੀ ਬੁਢਲਾਡਾ ਵਿੱਚ ਹੀ ਮੰਦਰ ਦੇ ਪੁਜਾਰੀ ਸਨ ਔਰ ਇਹ ਵੀ ਹੁਣ ਜਿੱਥੇ ਵੀ ਭੋਗਾਂ ਦੇ ਮਿਲਦੇ ਹੋਰ ਕਰਦੇ, ਸਭ ਨਾਲ ਇਹਨਾਂ ਦਾ ਇੰਨਾ ਪਿਆਰ ਸੀ ਕਿ ਅੱਜ ਜੋ ਇੱਥੇ ਵਿਸ਼ਾਲ ਇਕੱਠ ਹੋਇਆ ਉਹਨਾਂ ਦੇ ਅੰਤਿਮ ਸੰਸਕਾਰ ਮੌਕੇ, ਉਹ ਦੇਖਣ ਵਾਲਾ ਹੈ। ਤੇ ਪ੍ਰਮਾਤਮਾ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਪਰਿਵਾਰ ਦੇ ਉੱਪਰ ਆਪਣਾ ਮਿਹਰ ਰੱਖੇ। ਸਾਰੇ ਬੁਢਲਾਡਾ ਮੰਡੀ, ਸਾਰੇ ਜ਼ਿਲ੍ਹਾ ਮਾਨਸਾ ਨੂੰ ਹੀ ਬਹੁਤ ਵੱਡਾ ਧੱਕਾ ਲੱਗਿਆ ਹੈ ਇੱਕ। ਸੋ ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ ਹੈ।
ਜਾਣਕਾਰੀ ਮੁਤਾਬਕ ਸੁਭਾਸ਼ ਸ਼ਰਮਾ ਜਦੋਂ ਇੱਕ ਦੁਕਾਨ ਤੇ ਮਹੂਰਤ ਵਾਸਤੇ ਪੂਜਾ ਕਰਨ ਲਈ ਗਿਆ ਸੀ ਤਾਂ ਉੱਥੇ ਉਸ ਨੂੰ ਦਿਲ ਦਾ ਦੌਰਾ ਪੈ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇਹ ਖਬਰ ਜਦੋਂ ਉਸ ਦੇ ਵੱਡੇ ਭਰਾ ਰਮੇਸ਼ ਕੁਮਾਰ ਨੇ ਸੁਣੀ ਤਾਂ ਉਸ ਨੂੰ ਵੀ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਵੀ ਮੌਕੇ ਤੇ ਹੀ ਮੌਤ ਹੋ ਗਈ। ਪੀੜਤ ਪਰਿਵਾਰ ਤੇ ਜੋ ਦੁੱਖਾਂ ਦਾ ਪਹਾੜ ਡਿੱਗਿਆ, ਇਸ ਦੁੱਖ ਨੂੰ, ਇਸ ਦਰਦ ਨੂੰ ਸ਼ਬਦਾਂ 'ਚ ਵੀ ਬਿਆਨ ਕੀਤਾ ਨਹੀਂ ਜਾ ਸਕਦਾ। Bureau report, Jagbani TV.